ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਦੇਖ ਹੀ ਰਹੇ ਜੋ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਜਿਹੜੀ ਕਿ ਛੋਟੇ ਬੱਚੇ ਨਾਲ ਮਤਲਬ ਜੋ ਗਲਤ ਕੀਤਾ ਗਿਆ, ਸੋ ਉਹਦਾ ਕਾਫੀ ਲੋਕ ਵਿਦਰੋਹ ਕ- ਵਿਦਰੋਹ ਕਰ ਰਹੇ ਆ। ਸੋ ਇਸ ਮਾਮਲੇ ਵਿੱਚ ਪਹਿਲਾਂ ਵੀ ਆਪਾਂ ਜਿੱਦਾਂ ਸੌ ਸਾਲ ਗੁਲਾਮੀ ਝੱਲ ਚੁੱਕੇ ਆ, ਜਿੱਦਾਂ ਵੀ ਕਹਿਣਾ ਚਾਹੁੰਦੇ, ਪਹਿਲਾਂ ਆਪਾਂ ਗੁਲਾਮ ਸੀ ਅੰਗਰੇਜ਼ਾਂ ਦੇ, ਹੁਣ ਰਾਜ ਭਈਏ ਚਲਾਉਣਗੇ। ਪਹਿਲਾਂ ਦੇਸ਼ ਸੀ ਗੁਲਾਮ ਅੰਗਰੇਜ਼ਾਂ ਦਾ, ਹੁਣ ਰਾਜ ਭਈਏ ਚਲਾਉਣਗੇ। ਜੇ ਨਾ ਜਾਗੇ ਪੰਜਾਬੀ, ਹੁਣ ਤਾਂ ਹੱਥ ਸਾਡੇ ਬੱਚਿਆਂ ਨੂੰ ਪਾਏ ਆ, ਫਿਰ ਸਾਡੀਆਂ ਇੱਜ਼ਤਾਂ ਨੂੰ ਪਾਉਣਗੇ। ਲਈ ਸ਼ਹਿਰ ਸ਼ਹਿਰ ਇੱਕੋ ਹੀ ਨਾਰਾ ਚਲਾਓ, ਭਈਏ ਭਜਾਓ ਪੰਜਾਬ ਬਚਾਓ, ਭਈਏ ਭਜਾਓ ਪੰਜਾਬ ਬਚਾਓ, ਭਈਏ ਭਜਾਓ ਪੰਜਾਬ ਬਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੋੜਾ ਦਿਨ ਸੁਣਿਆ ਹੋਣਾ ਹੈ ਕਿ ਹੁਸ਼ਿਆਰਪੁਰ ਏਰੀਏ ਦੇ ਵਿੱਚ ਛੋਟੇ ਜਿਹੇ ਬੱਚੇ ਦੇ ਨਾਲ ਕਿੱਡਾ ਮਾੜਾ ਭਈਆਂ ਨੇ ਵਰਤਾਓ ਕੀਤਾ ਹੈ। ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਸਾਰੇ ਭੈਣ ਭਰਾਵਾਂ ਨੂੰ ਵੀ ਆਪਦੇ ਬੱਚੇ ਬੱਚੀਆਂ ਜੋ ਵੀ ਬਚਾਓ, ਜੇ ਇਦਾਂ ਹੀ ਚੱਲਦਾ ਆ ਤੇ ਇਹ ਤਾਂ ਬਹੁਤ ਕੁਝ ਹੋਊਗਾ, ਕਿਉਂ ਭਈਆਂ ਦਾ ਰਾਜ ਪੰਜਾਬ ਦੇ ਵਿੱਚ ਆ ਚੁੱਕਿਆ ਵਾ ਤੇ ਰਹਿੰਦਾ ਖੁੰਦਾ ਆ ਜਾਊਗਾ। ਤੇ ਆਪਦੇ ਬੱਚੇ ਜੋ ਵੀ ਹੈਗਾ ਸੇਫ ਰੱਖੋ, ਇਹਨਾਂ ਭਈਆਂ ਤੋਂ ਬਚੋ ਤੇ ਜੋ ਵੀ ਹੈਗਾ ਇਹਨਾਂ ਦੀ ਕੰਪਲੇਂਟ ਕਰਕੇ ਤੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਜਲਦੀ ਅਸੀਂ ਅੰਮ੍ਰਿਤਸਰ ਵਿੱਚ ਇਕੱਠ ਵੀ ਕਰਨ ਜਾ ਰਹੇ ਹਾਂ। ਸੋ ਕਾਫੀ ਭਾਰੀ ਮਾਰਚ ਮਾਰਚ ਸਾਡਾ ਮਾਰਚ ਨਿਕਲੇਗਾ, ਜੋ ਵੀ ਅਸੀਂ ਮਾਰਚ ਕੱਢਾਂਗੇ, ਰੈਲੀ ਕੱਢਾਂਗੇ ਭਈਆਂ ਦੇ ਖਿਲਾਫ, ਜਿਹੜੇ ਇੱਥੋਂ ਵੀ ਜਿਹੜੇ ਕਿ ਅੰਮ੍ਰਿਤਸਰ ਵੀ ਰਹਿ ਰਹੇ ਇਹਨਾਂ ਨੂੰ ਵੀ, ਤਾਂ ਕਿ ਪਤਾ ਲੱਗ ਜਾਏ ਵੀ ਕੱਲ ਨੂੰ ਕਿਸੇ ਪੰਜਾਬੀ ਨੂੰ ਕਿਵੇਂ ਹੱਥ ਪਾਉਣਾ, ਕਿਸੇ ਨਾਲ ਗਲਤ ਵਿਵਹਾਰ ਨਾ ਹੋਵੇ। ਇਸ ਇਹਦੇ ਰਿਲੇਟਡ ਆਪਾਂ ਬਹੁਤ ਜਲਦੀ ਇੱਕ ਵਿਸ਼ਾਲ ਮਾਰਚ ਵੀ ਕੱਢ ਰਹੇ ਹਾਂ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਭਈਏ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਇਹਦੇ ਵੱਲੋਂ ਘਟੀ ਗਈ ਆ। ਅਸੀਂ ਪ੍ਰਸ਼ਾਸਨ ਤੋਂ, ਸਾਰੇ ਸਮਾਜ ਤੋਂ ਇਹੋ ਮੰਗ ਕਰਦੇ ਹਾਂ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਇੱਕ ਤਾਰੀਫ ਕਰਨਾ ਚਾਹੂੰਗਾ ਲੱਖੇ ਸਿਧਾਣੇ ਦੀ। ਲੱਖਾ ਸਿਧਾਣਾ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇੱਕ ਗੱਲ ਕਹਿ ਗਿਆ ਸੀ ਵੀ ਇਹਨਾਂ ਭਈਆਂ ਦਾ ਕੋਈ ਨਾ ਕੋਈ ਬੰਦੋਬਸਤ ਕਰੋ। ਇਹ ਇਹ ਅੱਜ ਦੇ ਵਾਕਿਆ ਹੀ ਉਹ ਗੱਲ ਸੱਚ ਹੋ ਗਈ ਆ। ਅੱਜ ਹੀ ਆਪਣੇ ਬੱਚਿਆਂ ਤੱਕ ਪਹੁੰਚ ਗਏ ਆ ਤੇ ਮਤਲਬ ਵੀ ਧੌਣਾ ਹੀ ਵੱਢਣੋਂ ਰਹਿ ਗਈਆਂ ਆਪਣੀਆਂ, ਹਨਾ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਵੀ ਇਹਨਾਂ ਥੋੜੇ ਚੇਤਕ ਹੋ ਜਾਓ, ਜਿਹੜੀ ਗੱਲ ਵਾਕਿਆ ਸਹੀ ਗੱਲ ਹੈ ਵੀ ਭਈਏ ਭਜਾਓ ਤੇ ਪੰਜਾਬ ਨੂੰ ਬਚਾਓ।
ਸੋ ਜਿੱਦਾਂ- ਜਿੱਦਾਂ ਤੁਹਾਨੂੰ ਤੁਸੀਂ ਸਾਰੇ ਜਾਣਦੇ ਵੀ ਬਹੁਤ ਪਹਿਲਾਂ ਕਾਫੀ ਚਿਰ ਜਿੱਦਾਂ ਵੀ ਲੱਖੇ ਆਪਣਾ ਲੱਖਾ ਵੱਡੇ ਵੀਰ ਹੈਗਾ, ਉਹਨਾਂ ਬਹੁਤ ਪਹਿ- ਬਹੁਤ ਚਿਰ ਪਹਿਲਾਂ ਕਿਹਾ ਵੀ ਭਈਆਂ ਦਾ ਵਿਰੋਧ ਕਰੋ, ਇਹਨਾਂ ਨੂੰ ਪੰਜਾਬ ਵਿੱਚੋਂ ਕੱਢਿਆ ਜਾਵੇ, ਕਿਉਂਕਿ ਅੱਜ ਤੇ ਇਹਨਾਂ ਹੱਥ ਬੱਚਿਆਂ ਨੂੰ ਪਾਏ, ਕੱਲ ਨੂੰ ਇੱਜ਼ਤਾਂ ਨੂੰ ਵੀ ਇਹ ਹੱਥ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਉਸ ਗੱਲ ਉੱਤੇ ਕਿਸੇ ਵੀ ਆਪਣੇ ਕਿਸਾਨ ਭਰਾਵਾਂ ਨੇ ਮਤਲਬ ਗੌਰ ਨਹੀਂ ਕੀਤਾ ਤੇ ਅੱਜ ਤੁਹਾਡੇ ਸਿੱਟਾ ਤੁਹਾਡੇ ਸਾਹਮਣੇ ਹੈਗਾ। ਦੇਖ ਲਓ ਵੀ ਕਿਹੋ ਕਿਹੋ ਦੀਆਂ ਇਹ ਜਿਹੜੇ ਭਈਏ ਲੋਕ ਆ, ਸਾਡੇ ਪੰਜਾਬੀ ਲੋਕਾਂ ਨਾਲ, ਸਾਡੇ ਭੈਣ ਭਰਾਵਾਂ ਨਾਲ ਗਲਤ ਵਿਵਹਾਰ ਕਰ ਰਹੇ ਆ ਔਰ ਗਲਤ ਘਟਨਾ ਨੂੰ ਅੰਜਾਮ ਦੇ ਰਹੇ ਆ। ਸੋ ਸਾਰੇ ਜਿੰਨੇ ਵੀ ਆਪਣੇ ਕਿਸਾਨ ਭਰਾ ਆ, ਜੱਟ ਭਰਾ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਭਈਏ ਰੱਖਣ ਤੋਂ ਪਹਿਲਾਂ ਸੌ ਵਾਰੀ ਸੋਚੋ ਕਿ ਤੇ ਵਿਸ਼ਵਾਸ ਨਾ ਕਰੋ। ਜੇ ਅੱਜ ਉਧਰ ਮਾੜੀ ਘਟਨਾ ਵਾਪਰ ਸਕਦੀ ਤੇ ਕੱਲ ਨੂੰ ਸਾਡੇ ਵੀ ਗਲੇ ਨੂੰ ਹੱਥ ਪੈ ਸਕਦੇ ਆ। ਸੋ ਇਹੋ ਬੇਨਤੀ ਵੀ ਜੋ ਲੱਖੇ ਆਪਣਾ ਲੱਖਾ ਸਿਧਾਣਾ ਜੀ ਨੇ ਕਿਹਾ ਵੀ ਭਈਏ ਭਜਾਓ ਤੇ ਪੰਜਾਬ ਬਚਾਓ, ਉਹਦਾ ਜਿਹੜਾ ਮਤਲਬ ਸੋਚ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਪਹਿਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।